ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ ਸਤਸੰਗ ਘਰ ਡੇਰਾ ਬਿਆਸ ਦੇ ਨਜ਼ਦੀਕ ਸਵਿਫਟ ਕਾਰ ਵਿੱਚ ਸਵਾਰ ਤਿੰਨ ਹਥਿਆਰਬੰਦ ਲੁਟੇਰਿਆਂ ਵੱਲੋਂ ਇੱਕ ਵਿਅਕਤੀ ਦੀ ਕਾਰ ਖੋਹ ਕੇ ਲੈ ਜਾਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਪੀੜਤ ਅਮਰੀਕ ਸਿੰਘ ਨੇ ਦੱਸਿਆ ਕਿ ਉਹ ਆਪਣੇ ਪਿੰਡ ਭੁੰਬਲੀ ਤੋਂ ਕਾਰ ਤੇ ਆਪਣੀ ਭੈਣ ਨੂੰ ਮਿਲਣ ਲਈ ਅਗਵਾਨ ਜਾ ਰਿਹਾ ਸੀ ਕਿ ਸਤਸੰਗ ਘਰ ਡੇਰਾ ਬਿਆਸ ਦੇ ਨਜ਼ਦੀਕ ਪਿੱਛੋਂ ਆ ਰਹੀ ਇੱਕ ਸਵਿਫਟ ਕਾਰ ਨੇ ਉਸ ਦੀ ਗੱਡੀ ਰੋਕ ਦਿੱਤੀ ਅਤੇ ਉਸ ਵਿੱਚ ਸਵਾਰ ਤਿੰਨ ਹਥਿਆਰਬੰਦ ਵਿਅਕਤੀ ਬੰਦੂਕ ਦੀ ਨੋਕ ਤੇ ਉਸ ਦੀ ਕਾਰ ਭਜਾ ਕੇ ਗੁਰਦਾਸਪੁਰ ਵੱਲ ਨੂੰ ਚਲੇ ਗਏ।
ਮੈਂ ਜੀ ਗੁਰਦਾਸਪੁਰ ਵੱਲੋਂ ਆ ਰਿਹਾ ਸੀ ਤੇ ਇੱਧਰ ਅੱਗੇ ਜਾ ਰਿਹਾ ਸੀ ਮੈਂ ਆਪਣੀ ਭੈਣ ਨੂੰ। ਪਿੱਛੋਂ ਗੱਡੀ ਸਵਿਫਟ ਆਈ ਹੈ। ਸਵਿਫਟ ਗੱਡੀ ਵਾਲਿਆਂ ਨੇ ਨਾ ਇੱਥੋਂ ਲਾਗੋਂ ਹੀ ਮੈਨੂੰ ਲਾਈਟਾਂ ਜਿਹੀਆਂ ਦੋ ਕੁ ਵਾਰੀ ਮਾਰੀਆਂ। ਮੈਂ ਸੋਚਿਆ ਕਿ ਸਾਈਡ ਦੇ ਨੇ, ਮੈਂ ਸਾਈਡ ਦੇ ਦਿੱਤੀ। ਇੱਥੇ ਮੋੜ ਤੇ ਆਣ ਕੇ ਨਾ ਨਾਲ ਹੀ ਉਹਨਾਂ ਮੈਨੂੰ ਹੌਲੀ ਜਿਹੀ ਕਰਕੇ ਗੱਡੀ ਦੇ ਨਾਲ ਹੀ ਅੱਗੇ ਰੋਕਤੀ। ਇੱਕ ਬੰਦਾ ਪਿੱਛੋਂ ਉਤਰਿਆ ਪਤਲਾ ਜਿਹਾ, ਉਹਦੇ ਕੋਲ ਜਦੋਂ ਮੈਨੂੰ ਸ਼ੀਸ਼ਾ ਖੜਕਾਇਆ, ਮੈਂ ਸ਼ੀਸ਼ਾ ਖੋਲ੍ਹਿਆ, ਉਹਨੇ ਵੈਪਨ ਵਿਖਾਇਆ, ਕਹਿੰਦਾ ਬਾਹਰ ਆ। ਮੈਂ ਬਾਹਰ ਆਇਆ, ਉਹਨੇ ਜਿਹਨੂੰ ਦੂਜਾ ਬੰਦਾ ਗੱਡੀ ਚੋਂ ਇੱਕ ਹੋਰ ਆ ਗਿਆ, ਉਹ ਮੇਰੀ ਗੱਡੀ ਦੇ ਸਟੀਅਰਿੰਗ 'ਚ ਬਹਿ ਗਿਆ। ਆਪਣੀ ਗੱਡੀ ਉਹਨਾਂ ਦੀ ਨਾਲ ਹੀ ਫੇਰ ਪਛਾਣ ਨੂੰ ਮੁੜੀ ਤੇ ਮੇਰੀ ਗੱਡੀ ਵੀ ਮੋੜ ਲਈ। ਤੇ ਮੈਂ ਕੀ ਗੱਲ ਹੈ ਵੀਰ, ਕੀ ਚੱਕਰ? ਕੋਈ ਗੱਲ ਨਹੀਂ ਉਹਨਾਂ ਦੱਸੀ। ਕਹਿੰਦਾ ਦੱਸੀਏ ਤੈਨੂੰ। ਜਦੋਂ ਇੰਨੀ ਗੱਲ ਹੋਈ, ਮੈਂ ਚੁੱਪ ਕਰਕੇ ਪਿੱਛੇ ਹਟ ਗਿਆ, ਉਹ ਵੀ ਦੌੜ ਕੇ ਗੱਡੀ 'ਚ ਬਹਿ ਕੇ ਤੇ ਐਂ ਨੂੰ ਚਲੇ ਗਿਆ।
ਉਧਰ ਇਸ ਮਾਮਲੇ ਵਿੱਚ ਐਸਐਚਓ ਰਾਜਵੀਰ ਸਿੰਘ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਸਮੇਤ ਕਲਾਨੌਰ ਵਿੱਚ ਹਾਈ ਅਲਰਟ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਅਣਪਛਾਤੇ ਲੁਟੇਰਿਆਂ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਹੈ ਅਮਰੀਕ ਸਿੰਘ ਸਨ of ਵਸਨ ਸਿੰਘ ਆ, ਜੱਟ ਵਾਸੀ ਭੁੰਬਲੀ, ਹਾਲ ਇੱਥੇ ਰਹਿੰਦਾ ਇੰਪਰੂਵਮੈਂਟ ਟਰਸਟ ਗੁਰਦਾਸਪੁਰ। ਇਹ ਬੰਦਾ ਜਿਹੜਾ ਵਾ ਮਤਲਬ ਠੇਕੇਦਾਰੀ ਦਾ ਕੰਮ ਕਰਦਾ ਵਾ, ਬਿਲਡਿੰਗਾਂ ਬੁਲਡਿੰਗਾਂ ਬਣਾਉਂਦਾ, ਤੇ ਰਾਤੀ ਇਹਦੇ ਕੋਲ ਜੈਟਾ ਗੱਡੀ ਵੋਕਸਵੈਗਨ ਦੀ, ਤੇ ਉਹਦੇ ਤੇ ਇਹ ਆ ਰਿਹਾ ਸੀ। ਇਹਦਾ ਸਾਂਢੂ ਰਹਿੰਦਾ ਵਾ ਅਗਵਾਨ ਪਿੰਡ ਡੇਰੇ ਬਾਬੇ ਨਾਨਕ ਲਾਗੇ, ਉਹਨੂੰ ਮਿਲਣ ਵਾਸਤੇ। ਤੇ ਜਦੋਂ ਇੱਥੇ ਆਪਣਾ ਕਲਾਨੌਰ ਦਾ ਰਕਬਾ ਸ਼ੁਰੂ ਹੁੰਦਾ ਵਾ, ਕੋਟਲਾ ਮੁਗਲਾਂ ਨੂੰ ਮੋੜ ਮੁੜਦਾ ਵਾ, ਉੱਥੇ ਮਗਰੋਂ ਇੱਕ ਸਵਿਫਟ ਗੱਡੀ ਆਈ ਹੈ ਵਾਈਟ ਕਲਰ ਦੀ, ਤੇ ਉਹਦੇ 'ਚ ਤਿੰਨ ਨੌਜਵਾਨ ਸੀ ਜਿਹੜੇ ਉਹਨਾਂ ਨੇ ਗੱਡੀ ਗਾੜੀ ਲਾ ਕੇ ਇਹਦੀ ਗੱਡੀ ਰੋਕ ਲਈ ਹੈ। ਇੱਕ ਜਣਾ ਵਿੱਚੋਂ ਉਤਰਿਆ ਵਾ ਤੇ ਉਹਨੇ ਜਿਹੜਾ ਇਹਨੂੰ ਕਿਹਾ ਵੀ ਥੱਲੇ ਉਤਰ, ਤੂੰ ਸਾਨੂੰ ਸਾਈਡ ਮਾਰ ਆਇਆ। ਤੇ ਜਦੋਂ ਉਹ ਥੱਲੇ ਉਤਰਿਆ ਵਾ ਤੇ ਉਹ ਦੂਜਾ ਇੱਕ ਹੋਰ ਆ ਗਿਆ, ਉਹਦੀ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਤੇ ਗੱਡੀ ਮੋੜਨ ਡਿਆ ਪਿਆ। ਜਿਹੜਾ ਦੂਜਾ ਸੀਗਾ ਉਹਦੇ ਕੋਲ ਇੱਕ ਪਿਸਤੌਲ ਵੀ ਸੀਗਾ, ਉਹ ਗੱਡੀ ਮੋੜ ਕੇ ਵਾਪਸ ਵਿੱਚੇ ਬਹਿ ਗਏ। ਉਸੇ ਟਾਈਮ ਹੀ 1 ਮਿੰਟ ਦੇ ਵਿੱਚ ਵਿੱਚ ਹੀ ਗੱਡੀ ਉਹਨਾਂ ਟਰਨ ਕਰਕੇ ਆਪਣੀ ਸਵਿਫਟ ਵੀ ਗੁਰਦਾਸਪੁਰ ਨੂੰ ਲੈ ਗਏ ਤੇ ਜਿਹੜੀ ਗੱਡੀ ਖੋਹੀ ਹੋਈ ਹੈ ਜੈਟਾ ਗੱਡੀ, ਉਹ ਵੀ ਗੁਰਦਾਸਪੁਰ ਨੂੰ ਲੈ ਕੇ ਚਲੇ ਗਏ। ਨਹੀਂ ਨਹੀਂ, ਅੱਤਵਾਦੀ ਤੇ ਨਹੀਂ, ਇਹ ਮਤਲਬ ਚੋਰ ਟਾਈਪ ਬੰਦੇ ਲੱਗਦੇ ਆ। ਜਿਹੜਾ ਚੰਗੀ ਗੱਡੀ ਜੈਟਾ ਗੱਡੀ ਜਿਹੜੀ ਆ ਉਹ ਮਤਲਬ ਲੰਬੀ ਗੱਡੀ ਆ ਥੋੜ੍ਹੀ ਜੀ ਤੇ ਮਤਲਬ ਲਗਜ਼ਰੀ ਗੱਡੀ ਹੈ। ਆ ਮਦਈ ਦੇ ਦੱਸਣ ਮੁਤਾਬਕ 7:45 ਵਜੇ ਦੇ ਰਾਤ।
ਗੁਰਦਾਸਪੁਰ ਤੋਂ ਰਿਸ਼ਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।